ਸਤਿ ਸ਼੍ਰੀ ਅਕਾਲ ਜੀ, Prime Idea TV ਵਾਸਤੇ ਮੈਂ ਪਰਮਿੰਦਰ ਸਿੰਘ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਸਮੱਸਿਆ ਬੱਸ ਸਟੈਂਡ ਦੇ ਉੱਪਰ ਦੇਖਣ ਨੂੰ ਮਿਲ ਰਹੀ ਆ ਤੇ ਉਹ ਸਮੱਸਿਆ ਇਹ ਹੈ ਕਿ ਸਰਕਾਰੀ ਬੱਸਾਂ ਦੇ ਵਿੱਚ ਡਰਾਈਵਰ ਕਨੈਕਟਰਾਂ ਦੀਆਂ ਯੂਨੀਅਨਾਂ ਨੇ ਫੈਸਲਾ ਕੀਤਾ ਕਿ ਸਿਰਫ 52 ਸਵਾਰੀਆਂ ਹੀ ਬੈਠਣ ਦੇਣੀਆਂ ਨੇ, ਇਹਦੇ ਤੋਂ ਵੱਧ ਨਹੀਂ ਬੈਠਣ ਦੇਣੀਆਂ। ਇਸ ਮਸਲੇ ਦੇ ਉੱਪਰ ਅੱਜ ਗੱਲਬਾਤ ਕਰਾਂਗੇ। ਆਪਾਂ ਪਹੁੰਚੇ ਹਾਂ ਸੰਗਰੂਰ ਡਿਪੂ ਦੇ ਵਿੱਚ ਤੇ ਇੱਥੇ ਬਾਈ ਸਾਡੇ ਨਾਲ ਨੇ PUNBUS ਯੂਨੀਅਨ ਦੇ ਆਗੂ ਬਾਈ ਸੁਖਜਿੰਦਰ ਜੀ। ਇਹਨਾਂ ਨੂੰ ਪੁੱਛਦੇ ਹਾਂ ਕਿ ਕਿਹੜੀ ਯੂਨੀਅਨ ਨੂੰ ਇਹ ਪ੍ਰੋਪਰ ਬਿਲੋਂਗ ਕਰਦੇ ਨੇ ਅਤੇ ਕੀ ਮਸਲਾ ਹੈਗਾ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਖਜਿੰਦਰ ਜੀ, ਕਿਹੜੀ ਯੂਨੀਅਨ ਆਪਣੀ?
ਆਪਣੀ ਜੋ ਜਥੇਬੰਦੀ ਹੈ ਜੀ, ਪੰਜਾਬ roadways PUNBUS PRTC contract worker union 25/11 ਜੀ।
ਇਹ ਜਿਹੜਾ ਪਿਛਲੇ ਹਫ਼ਤੇ ਤੋਂ ਜਾਂ 10 ਕੁ ਦਿਨਾਂ ਤੋਂ ਇਹ ਮਸਲਾ ਚੱਲਿਆ ਹੋਇਆ ਕਿ ਬੱਸਾਂ ਦੇ ਵਿੱਚ ਸਵਾਰੀਆਂ ਨੂੰ ਬੈਠਣ ਨੂੰ ਲੈ ਕੇ ਜਿਹੜਾ ਰੇੜਕਾ ਚੱਲਿਆ ਹੋਇਆ, ਕੀ ਮਸਲਾ ਪੂਰਾ?
ਇਹ ਮਸਲਾ ਅੱਜ ਤੁਸੀਂ ਪਹਿਲਾਂ ਵੀ ਭਲੀ ਭਾਂਤ ਜਾਣਦੇ ਹੋ ਕਿ ਵੱਖ-ਵੱਖ ਨਿਊਜ਼ ਚੈਨਲਾਂ ਤੇ ਜਾਂ ਵੱਖ-ਵੱਖ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਵੀ ਇਹ ਫੈਸਲਾ ਡਰਾਈਵਰ ਕਨੈਕਟਰਾਂ ਵੱਲੋਂ ਲਿਆ ਗਿਆ ਗਾ। ਬਟ ਇਹ ਫੈਸਲਾ ਅਸੀਂ ਕੌਣ ਹੁੰਦੇ ਹਾਂ ਲੈਣ ਵਾਲੇ? ਇਹ ਕਾਨੂੰਨ ਆ ਜੀ ਕਿ ਤੁਸੀਂ ਓਵਰਲੋਡ ਨਹੀਂ ਕਰ ਸਕਦੇ। ਨਾ ਹੀ ਆਪਾਂ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਟਰੱਕ ਓਵਰਲੋਡ ਕਰ ਸਕਦੇ ਹੋ, ਨਾ ਹੀ ਤੁਸੀਂ ਬਾਈਕ ਤੇ ਦੋ ਸਵਾਰੀਆਂ ਤੋਂ ਬਾਅਦ ਤੀਸਰੀ ਬਿਠਾ ਸਕਦੇ ਹੋ। ਜੇ ਤੁਹਾਡੀ ਕਾਰ 5 ਸੀਟਡ ਪਾਸ ਆ, ਤੁਸੀਂ ਉਹਦੇ 'ਚ ਵੀ ਛੇਵੀਂ ਸਵਾਰੀ ਨਹੀਂ ਬਿਠਾ ਸਕਦੇ। ਆਪਣੀਆਂ ਜੋ ਬੱਸਾਂ ਨੇ, ਜੋ ਛੋਟੀਆਂ ਗੱਡੀਆਂ ਨੇ, ਉਹ 48 ਸੀਟਾਂ ਪਾਸ ਆ ਜੀ, ਵੱਡੀ ਗੱਡੀ 52 ਸੀਟਾਂ ਪਾਸ ਆ ਜੀ। ਆਪਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਡਿਊਟੀ ਕਰਨੀ ਚਾਹੁੰਦੇ ਆ। ਆਮ ਜਿੰਨੀ ਪਬਲਿਕ ਆ, ਪਬਲਿਕ ਨਹੀਂ ਕਹਿ ਸਕਦਾ, ਸਾਡੇ ਮਾਂ ਪਿਓ ਨੇ, ਅਸੀਂ ਵੀ ਆਮ ਪੰਜਾਬ ਦੇ ਵਿੱਚੋਂ ਆ, ਅਸੀਂ ਕੋਈ ਕਿਸੇ ਬਾਹਰਲੇ ਦੇਸ਼ ਦੇ ਵਿੱਚੋਂ ਨਹੀਂ ਆਏ ਹੋਏ। ਬੱਸਾਂ ਦੇ ਵਿੱਚ ਸਾਡੇ ਵੀ ਭੈਣ ਭਾਈ, ਸਾਡੀਆਂ ਵੀ ਭੈਣਾਂ ਜਾਂ ਸਾਡੇ ਵੀ ਮਾਂ ਪਿਓ ਸਫ਼ਰ ਕਰਦੇ ਨੇ। ਅਸੀਂ ਉਹਨਾਂ ਸਾਰਿਆਂ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਇਹ ਫੈਸਲਾ ਲਿਆ ਹੋਇਆਗਾ ਵੀ 52 ਸੀਟਡ ਗੱਡੀ ਆ ਤਾਂ 52 ਸਵਾਰੀਆਂ ਬੈਠ ਕੇ ਸਫ਼ਰ ਕਰਨ। ਫਰਜ਼ ਕਰੋ ਤੁਸੀਂ ਸਫ਼ਰ ਕਰਦੇ ਹੋ ਜੀ ਸੰਗਰੂਰ ਤੋਂ ਲੁਧਿਆਣੇ ਤੱਕ, 100 ਰੁਪਏ ਕਿਰਾਇਆ ਤੁਸੀਂ ਦਿੱਤਾ, ਤੁਹਾਡਾ ਹੱਕ ਬਣਦਾ ਵੀ ਤੁਸੀਂ ਸੀਟ ਤੇ ਬੈਠ ਕੇ ਸਫ਼ਰ ਕਰੋ, ਨਾ ਕਿ ਧੱਕੇ ਮੁੱਕੀ ਖਾ ਕੇ ਸਫ਼ਰ ਕਰੋ। ਜੇ ਗੱਡੀ ਦੇ ਵਿੱਚ 100 ਸਵਾਰੀ ਆ, ਫਰਜ਼ ਕਰੋ 90 ਸਵਾਰੀ ਆ ਜਾਂ 100 ਪਲੱਸ ਸਵਾਰੀ ਆ, ਗੱਡੀ ਦਾ ਜਦੋਂ ਸਸਪੈਂਸ਼ਨ ਸਿਸਟਮ ਆ, ਜੋ ਇਹਦੇ ਬ੍ਰੇਕ ਸਿਸਟਮ ਆ ਜੀ ਗੱਡੀ ਦਾ, ਉਸ ਹਿਸਾਬ ਨਾਲ ਬਣਾਇਆ ਹੋਇਆ ਕਿ ਵੀ ਇਹਦੇ 'ਚ 52 ਸਵਾਰੀਆਂ ਬੈਠਣਗੀਆਂ ਤੇ ਗੱਡੀ ਦੇ ਬ੍ਰੇਕ ਇਦਾਂ ਦੇ ਬਣੇ ਨੇ, 52 ਸਵਾਰੀਆਂ ਨੂੰ ਲੈ ਕੇ ਚੱਲੂਗੀ ਤੇ ਇਹਦੇ ਬ੍ਰੇਕ ਉਸ ਹਿਸਾਬ ਨਾਲ ਕੰਮ ਕਰਨਗੇ। ਜਦੋਂ ਆਪਾਂ ਇਹਦੇ ਵਿੱਚ 100 ਪਲੱਸ ਸਵਾਰੀ ਕਰਤੀ ਜੀ, ਐਮਰਜੈਂਸੀ ਕਿਤੇ ਬ੍ਰੇਕ ਲਗਾਉਣੇ ਪੈ ਗਏ ਤਾਂ ਗੱਡੀ ਬ੍ਰੇਕ ਨਹੀਂ ਮੰਨਦੀ, ਤਾਂ ਗੱਡੀ ਹਾਦਸਾਗ੍ਰਸਤ ਹੋਊਗੀ। ਉਹਦੇ 'ਚ ਇਕੱਲਾ ਡਰਾਈਵਰ ਕਨੈਕਟਰ ਜਾਂ ਉਹ ਨਹੀਂ ਨੁਕਸਾਨਿਆ ਜਾਊਗਾ, ਜਿੰਨੀਆਂ ਵਿੱਚ ਸਵਾਰੀਆਂ ਨੇ ਉਹ ਸਾਰੀਆਂ ਹੀ ਨੁਕਸਾਨੀਆਂ ਜਾਣਗੀਆਂ। ਅਸੀਂ ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹ ਕਦਮ ਚੁੱਕਿਆ ਸਾਡੀ ਜਥੇਬੰਦੀ ਨੇ ਵੀ 52 ਸਵਾਰੀਆਂ ਨੇ ਤਾਂ 52 ਸਵਾਰੀਆਂ ਹੀ ਸਫ਼ਰ ਕਰਨ, ਆਰਾਮ ਦੇ ਨਾਲ ਬੈਠ ਕੇ ਸਫ਼ਰ ਕਰਨ। ਤੁਸੀਂ ਕਿਰਾਇਆ ਦਿੱਤਾ ਤੇ ਤੁਸੀਂ ਆਰਾਮ ਦੇ ਨਾਲ ਬੈਠ ਕੇ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ।
ਸੁਖਜਿੰਦਰ ਜੀ, ਇਹ ਜਿਹੜਾ ਕਾਨੂੰਨ ਆ 52 ਸਵਾਰੀਆਂ ਦਾ, ਇਹ ਕਦੋਂ ਤੋਂ ਬਣਿਆ ਪੰਜਾਬ ਦੇ ਵਿੱਚ?
ਜੀ। ਸਾਹਿਬ ਜੀ, ਜਦੋਂ ਤੋਂ ਆਪਣੇ ਬਣੇ ਨੇ, ਐਕਟ ਬਣੇ ਨੇ, ਕਾਨੂੰਨ ਬਣੇ ਨੇ, ਉਦੋਂ ਦਾ ਹੀ ਓਵਰਲੋਡ ਦਾ ਬਣਿਆ ਹੋਇਆ ਹੈਗਾ। ਆਪਾਂ ਅਕਸਰ ਦੇਖਦੇ ਹਾਂ ਕਿ ਆਰਟੀਓ ਡੀਟੀਓ ਰੋਡਾਂ ਤੇ ਖੜ੍ਹਦੇ ਨੇ, ਟਰੱਕਾਂ ਵਾਲੇ ਸਾਈਡ ਤੇ ਲਾ ਕੇ ਖੜ੍ਹ ਜਾਂਦੇ ਨੇ ਕਿ ਜੇ ਉਹਨਾਂ ਨੂੰ ਪੁੱਛੀਏ ਵੀ ਕਿਉਂ ਖੜ੍ਹੇ ਹੋ, ਅਗਲਾ ਕਹਿੰਦਾ ਜੀ ਆਰਟੀਓ ਖੜ੍ਹਾ, ਸਾਡੇ ਕੋਲੇ ਮਾਲ ਵੱਧ ਪਾਇਆ ਹੋਇਆ।
ਇਹ ਕਾਨੂੰਨ ਇਕੱਲਾ ਬੱਸਾਂ ਤੇ ਨਹੀਂ, ਕਾਨੂੰਨ ਸਾਰੇ ਹੀ ਜਿੰਨੀਆਂ ਵੀ ਵਾਹੀਕਲ ਨੇ ਸਾਰਿਆਂ ਤੇ ਹੀ ਬਣਿਆ ਹੋਇਆ ਵੀ ਤੁਸੀਂ ਓਵਰਲੋਡ ਨਹੀਂ ਕਰ ਸਕਦੇ। ਅਸੀਂ ਸਿਰਫ ਕਾਨੂੰਨ ਦੇ ਵਿੱਚ ਰਹਿ ਕੇ ਡਿਊਟੀ ਕਰਦੇ ਹਾਂ। ਸਾਡੇ ਜੋ ਟਰਾਂਸਪੋਰਟ ਮੰਤਰੀ ਜੀ ਨੇ, ਉਹਨਾਂ ਦੇ ਵੀ ਤੁਸੀਂ ਇੱਕ ਵੀਡੀਓ ਵਾਇਰਲ ਦੇਖੀ ਹੋਣੀ ਆ, ਉਹ ਵੀ ਇਹ ਗੱਲ ਕਹਿੰਦੇ ਨੇ, ਉਹਨਾਂ ਨੇ ਵੀ ਆਰਟੀਓ ਡੀਟੀਓ ਨੂੰ ਖੜਾ ਕੇ ਗੱਡੀਆਂ ਦੇ ਚਲਾਨ ਕਰਾਏ ਨੇ। ਅੱਜ ਉਹ ਬੇਸ਼ੱਕ ਮੁੱਕਰ ਰਹੇ ਨੇ ਆਪਣੇ ਬਿਆਨਾਂ ਤੋਂ, ਕਹਿ ਰਹੇ ਨੇ ਅਸੀਂ ਇਕੱਲੇ ਸਲੀਪਰਾਂ ਦੇ ਚਲਾਨ ਕਰਾਏ ਨੇ। ਮੈਨੂੰ ਇਹ ਦੱਸੋ ਵੀ ਕੀ ਸਰਕਾਰੀ ਬੱਸ ਬੱਸ ਨਹੀਂ, ਇਕੱਲੀ ਪ੍ਰਾਈਵੇਟ ਬੱਸ ਬੱਸ ਆ? ਉਹ ਓਵਰਲੋਡ ਨਹੀਂ ਕਰ ਸਕਦੇ ਤੇ ਸਰਕਾਰੀ ਗੱਡੀਆਂ ਓਵਰਲੋਡ ਕਰਨ, ਇਹ ਨਹੀਂ ਹੁੰਦਾ। ਕਾਨੂੰਨ ਹੁੰਦਾ ਸਾਰਿਆਂ ਵਾਸਤੇ ਹੁੰਦਾ ਜੀ। ਸਾਡੀਆਂ ਜੋ ਸਰਕਾਰੀ ਗੱਡੀਆਂ ਨੇ, ਇੱਕ ਮੈਂ ਤੁਹਾਡੀ ਜਾਣਕਾਰੀ ਹੋਰ ਦੱਸਦਾ, ਕੋਈ ਵੀ ਗੱਡੀ ਇੰਸ਼ੋਰ ਨਹੀਂ ਹੈਗੀ। ਗੱਡੀਆਂ ਇੰਸ਼ੋਰ ਕਰਾਓ ਤਾਂ ਜੋ ਡਰਾਈਵਰ ਕੰਡਕਟਰ ਦੀ ਜੋ ਜਾਨ ਮਾਲ ਦੀ ਹਿਫਾਜ਼ਤ ਹੋ ਸਕੇ, ਵਿੱਚ ਸਵਾਰੀਆਂ ਬੈਠੇ ਨੇ ਉਹਨਾਂ ਨੂੰ ਮੁਆਵਜ਼ਾ ਮਿਲ ਸਕੇ। ਜਦੋਂ ਕਿ ਗੱਡੀ ਕੋਈ ਐਕਸੀਡੈਂਟ ਹੋ ਜਾਂਦੀ ਹੈ, ਸਾਰੇ ਦਾ ਸਾਰਾ ਮੁਆਵਜ਼ਾ ਡਰਾਈਵਰ ਤੇ ਥੋਪਿਆ ਜਾਂਦਾ ਜੀ। ਇਸ ਲਈ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਹੀ ਡਿਊਟੀ ਕਰਦੇ ਹਾਂ। ਇਹ ਜੋ ਮਸਲਾ ਸਾਰਾ।
ਲੋਕਾਂ ਨੂੰ ਮਸਲਾ ਇਹ ਤੁਹਾਡਾ ਮਸਲਾ ਜਾਇਜ਼ ਆ, ਪਰ ਲੋਕਾਂ ਨੂੰ ਇਸ ਗੱਲ ਦੀ ਦਿੱਕਤ ਆ ਜਾਂ ਜਿਹੜੀ ਚਰਚਾ ਹੋ ਰਹੀ ਆ ਜਾਂ ਤੁਹਾਡੀ ਜਥੇਬੰਦੀ ਦੇ ਉੱਤੇ ਲੋਕ ਜਿਹੜੇ ਕੁਐਸਚਨ ਖੜੇ ਕਰ ਰਹੇ ਨੇ, ਉਹ ਇਹ ਆ ਵੀ ਅਚਾਨਕ ਇੱਕ ਹਫ਼ਤੇ ਤੋਂ ਕੀ ਹੋ ਗਿਆ? ਜੇ ਤੁਸੀਂ ਕਿਹਾ ਵੀ ਪਿਛਲੇ ਲੰਮੇ ਸਮੇਂ ਤੋਂ ਕਾਨੂੰਨ ਬਣਿਆ ਹੋਇਆ, ਪਹਿਲਾਂ ਤਾਂ ਪੀਆਰਟੀਸੀ ਦੇ ਬੱਸਾਂ 'ਚ 80 80, 90 90 ਸਵਾਰੀਆਂ ਜਾਂਦੀਆਂ ਰਹੀਆਂ ਨੇ।
ਜੀ।
ਅਚਾਨਕ ਇੱਕ ਹਫ਼ਤੇ ਤੋਂ ਕੀ ਫੁਰਨਾ ਫੁਰਿਆ ਤੁਹਾਨੂੰ ਕਿ ਤੁਸੀਂ ਇਹ ਬੰਦ ਕਰਤਾ ਸਾਰਾ ਕੁਝ?
ਮੈਂ ਬਿਲਕੁਲ ਸਹਿਮਤ ਹਾਂ ਤੁਹਾਡੇ ਨਾਲ, ਕਿਉਂਕਿ ਮੈਨੂੰ 10 ਸਾਲ ਹੋ ਗਏ ਇਸ ਅਦਾਰੇ ਦੇ ਵਿੱਚ ਭਰਤੀ ਹੋਏ ਨੂੰ ਤੇ ਉਦੋਂ ਤੋਂ ਹੀ ਓਵਰਲੋਡ ਚੱਲਦਾ ਆ ਰਿਹਾ ਹੈਗਾ। ਆਪਾਂ ਆਮ ਪਬਲਿਕ ਨੂੰ ਉਹਨਾਂ ਦੀ ਸਹੂਲਤ ਨੂੰ ਦੇਖਦੇ ਹੋਏ ਓਵਰਲੋਡ ਚੱਲਦਾ ਸੀਗਾ, ਬਟ ਜਦੋਂ ਦਾ ਹੁਣ ਇੱਕ ਹਿੱਟ ਐਂਡ ਰਨ ਦਾ ਕਾਨੂੰਨ ਆ ਗਿਆ। ਅੱਗੇ ਕੀ ਹੁੰਦਾ ਸੀ? ਚਲੋ ਫਰਜ਼ ਕਰੋ ਕੋਈ ਗੱਡੀ ਹਾਦਸਾਗ੍ਰਸਤ ਹੋ ਗਈ, ਡਰਾਈਵਰ ਤੇ ਪਰਚਾ ਹੋ ਗਿਆ, ਚਾਰ ਬੰਦੇ ਉੱਧਰਲੇ ਲੈ ਲਏ, ਚਾਰ ਉੱਧਰੋਂ ਲੈ ਲਏ, ਆਪਸੀ ਬੈਠ ਕੇ ਭਾਈਚਾਰੇ ਤੌਰ ਤੇ ਕੋਈ ਲੈ ਦੇ ਕੇ ਨਿਬੜ ਜਾਂਦਾ ਸੀਗਾ। ਕਾਨੂੰਨ ਇੰਨੇ ਸਖਤ ਨਹੀਂ ਸੀਗੇ। ਪਰ ਜਦੋਂ ਤੋਂ ਕਾਨੂੰਨ ਸਖਤ ਹੋਏ ਨੇ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਇਆ ਜੁਰਮਾਨਾ ਜੀ। ਅਸੀਂ 10-10 ਹਜ਼ਾਰ ਰੁਪਏ ਤੇ ਨੌਕਰੀ ਕਰਨ ਵਾਲੇ ਬੰਦੇ ਆ ਜੀ, ਅਸੀਂ ਆਪਣੇ ਬੱਚੇ ਪਾਲਾਂਗੇ? 10 ਸਾਲ ਜੇਲ੍ਹ 'ਚ ਬੈਠ ਗਏ ਤਾਂ ਆਪਣੇ ਬੱਚਿਆਂ ਨੂੰ ਕੌਣ ਦੇਖੂਗਾ? ਜੇ ਅਸੀਂ 7 ਲੱਖ ਰੁਪਏ ਜੁਰਮਾਨਾ ਭਰਨ ਜੋਗੇ ਹੁੰਦੇ ਤਾਂ ਅਸੀਂ 10-10 ਹਜ਼ਾਰ ਰੁਪਏ ਦੇ ਕਿਉਂ ਨੌਕਰੀਆਂ ਧੱਕੇ ਖਾਂਦੇ ਜੀ? ਫਿਰ ਸਾਡੀ ਜੋ ਮੈਨੇਜਮੈਂਟ ਆ, ਸਾਡੀ ਸਰਕਾਰ ਆ, ਸਾਡੇ ਜੋ ਕੰਡਕਟਰ ਵੀ ਨੇ ਉਹਨਾਂ ਨਾਲ ਵੀ ਜ਼ਬਰਦਸਤੀ ਹੁਣ ਕੁਛ ਕਾਫੀ ਸਮੇਂ ਤੋਂ ਜ਼ਿਆਦਾ ਵਧਾ ਦਿੱਤੀ ਇਹਨਾਂ ਨੇ ਕਿ ਫਰਜ਼ ਕਰੋ ਗੱਡੀ ਦੇ ਵਿੱਚ 90 ਪਲੱਸ ਸਵਾਰੀਆਂ ਨੇ ਜੀ, ਹੁਣ ਕਿੰਨੀ ਕੱਲਾ ਕੱਲਾ ਤਾਂ ਯਾਦ ਨਹੀਂ ਰਹਿੰਦਾ ਕੰਡਕਟਰ ਨੂੰ ਕਿ ਕਿਸ ਨੇ ਟਿਕਟ ਲਈ ਆ, ਕਿਸ ਨੇ ਨਹੀਂ ਲਈ। ਕੰਡਕਟਰ ਦਾ ਫਰਜ਼ ਆ ਆਵਾਜ਼ ਮਾਰਨਾ। ਕੰਡਕਟਰ ਅੱਗੇ ਤੋਂ ਲੈ ਕੇ ਪਿੱਛੇ ਵਿੱਚ ਦੀ ਲੰਘਦਾ, ਤੁਸੀਂ ਅਕਸਰ ਸਫ਼ਰ ਕਰਦੇ ਹੋ ਬੱਸਾਂ ਦੇ ਵਿੱਚ, ਤੁਸੀਂ ਸੁਣਿਆ ਹੋਣਾ ਕਿ ਕੰਡਕਟਰ ਅਕਸਰ ਆਵਾਜ਼ ਮਾਰਦਾ ਕਿ ਭਾਈ ਬਿਨਾਂ ਟਿਕਟ ਤੋਂ ਕੋਈ ਨਾ ਹੋਵੇ, ਮੰਗ ਕੇ ਟਿਕਟ ਲਈ ਜਾਵੇ। ਕੋਈ ਇੱਕ ਸ਼ਰਾਰਤੀ ਅਨਸਰ ਸਵਾਰੀ ਇਦਾਂ ਦੀ ਬੈਠੀ ਆ, ਉਹ ਟਿਕਟ ਨਹੀਂ ਲੈਂਦੀ, ਤਾਂ ਉਹ 'ਚ ਕੰਡਕਟਰ ਦਾ ਕੀ ਕਸੂਰ ਆ ਜੀ? ਜਦੋਂ ਸਾਡੇ ਅਫਸਰ ਅਧਿਕਾਰੀਆਂ ਵੱਲੋਂ, ਚੈਕਿੰਗ ਅਧਿਕਾਰੀਆਂ ਵੱਲੋਂ ਗੱਡੀ ਚੈੱਕ ਕੀਤੀ ਜਾਂਦੀ ਆ, ਜੋ ਟਿਕਟ ਆ, ਟਿਕਟ ਸਵਾਰੀ ਨਹੀਂ ਲੈਂਦੀ ਤੇ ਰਿਪੋਰਟ ਸਾਡੇ ਕੰਡਕਟਰ ਵੀਰ ਦੀ ਕੀਤੀ ਜਾਂਦੀ ਹੈਗੀ ਤੇ ਉਹਨੂੰ ਡਿਊਟੀ ਤੋਂ ਫਾਰਗ ਕੀਤਾ ਜਾਂਦਾ, ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਜੀ। ਇਹਨਾਂ ਇੱਕ ਹਿੱਟ ਐਂਡ ਰਨ ਕਾਨੂੰਨ ਨੂੰ ਦੇਖਦੇ ਹੋਏ ਇੱਕ ਧੱਕੇ ਨੂੰ ਦੇਖਦੇ ਹੋਏ ਕਿ ਕੰਡਕਟਰ ਦੀ ਬਹੁਤ ਜਦ ਕਿ ਬਹੁਤੇ ਬਣਦਾ ਵੀ ਜੋ ਸਵਾਰੀ ਨੂੰ ਜੁਰਮਾਨਾ ਕੀਤਾ ਜਾਵੇ, ਬਟ ਸਵਾਰੀ ਨੂੰ ਜੁਰਮਾਨਾ ਨਹੀਂ ਕੀਤਾ ਜਾਂਦਾ, ਕੰਡਕਟਰ ਨੂੰ ਫਾਰਗ ਕੀਤਾ ਜਾਂਦਾ ਜੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਵੀ ਜੋ ਅਸੀਂ ਅੰਦਰ ਕਾਨੂੰਨ ਦੇ ਵਿੱਚ ਰਹਿ ਕੇ ਹੀ ਡਿਊਟੀ ਕਰਾਂਗੇ ਤੇ ਅਸੀਂ ਡਰਾਈਵਰ ਦੀ ਜ਼ਿੰਦਗੀ ਨੂੰ ਤੇ ਕੰਡਕਟਰ ਦੀ ਡਿਊਟੀ ਨੂੰ ਸੇਫ ਰੱਖ ਕੇ ਡਿਊਟੀ ਕਰਾਂਗੇ। ਬਾਕੀ ਸਭ ਤੋਂ ਵੱਡੀ ਸਹੂਲਤ ਮੈਂ ਤੁਹਾਨੂੰ ਦੱਸਿਆ ਵੀ ਆਮ ਪਬਲਿਕ ਦੀ ਸਹੂਲਤ ਹੈ, ਜਿਹਦੇ ਵਿੱਚ ਜਦੋਂ ਸਵਾਰੀ ਨੇ ਕਿਰਾਇਆ ਦਿੱਤਾ, ਬਿਨਾਂ ਧੱਕੇ ਮੁੱਕੀ ਤੋਂ ਆਰਾਮ ਦੇ ਨਾਲ ਸਫ਼ਰ ਕਰੇ, ਸੀਟ ਤੇ ਬੈਠ ਕੇ ਸਫ਼ਰ ਕਰੇ। ਇਹ ਸਹੂਲਤ ਇਹ ਠੀਕ ਆ, ਮੈਨੇਜਮੈਂਟ ਜਾਂ ਸਰਕਾਰ ਇਹ ਸਾਡੇ ਤੇ ਥੋਪ ਰਹੀ ਆ, ਆਪਣੀਆਂ ਨਾਕਾਮੀਆਂ ਨੂੰ ਲੁਕੋ ਰਹੀ ਆ। ਅੱਜ ਪੰਜਾਬ ਦੀ ਪਾਪੂਲੇਸ਼ਨ ਲਗਭਗ 3.5 ਕਰੋੜ ਦੇ ਕਰੀਬ ਹੋ ਚੁੱਕੀ ਆ। ਬੱਸਾਂ 1200 ਨੇ, ਜਦੋਂ ਕਿ ਪਹਿਲਾਂ ਬੱਸਾਂ 3500 ਸੀਗੀਆਂ। ਉਹ ਮੈਂ ਬਾਈ ਜੀ ਨੂੰ ਕਹਾਂਗਾ, ਕੈਮਰਾਮੈਨ ਜੀ ਨੂੰ, ਕਿ ਉਹ ਦਿਖਾਓ ਸਾਹਮਣੇ ਗੱਡੀਆਂ, ਉਹ ਗੱਡੀਆਂ ਕੰਡਮ ਹੋਈਆਂ ਨੇ। ਜਦੋਂ ਕਿ ਇਹ ਗੱਡੀਆਂ ਕੰਡਮ ਹੋਈਆਂ ਨੇ, 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਆਇਆ ਹੋਇਆਂ ਨੂੰ ਜੀ। ਗੱਡੀਆਂ ਕੰਡਮ ਤਾਂ ਹੋ ਰਹੀਆਂ ਨੇ ਆਪਦੇ ਸਮੇਂ ਦੇ ਹਿਸਾਬ ਨਾਲ 15 ਸਾਲ ਬਾਅਦ, ਬਟ ਨਵੀਂ ਗੱਡੀ ਕੋਈ ਨਹੀਂ ਪਾਈ ਜਾ ਰਹੀ। ਅਸੀਂ ਸਰਕਾਰ ਤੋਂ ਤੇ ਮੈਨੇਜਮੈਂਟ ਤੋਂ ਮੰਗ ਕਰਦੇ ਹਾਂ ਵੀ 10,000 ਨਵੀਆਂ ਬੱਸਾਂ ਪਾਈਆਂ ਜਾਣ ਪਾਪੂਲੇਸ਼ਨ ਦੇ ਹਿਸਾਬ ਨਾਲ, ਤਾਂ ਜੋ ਸਾਰੀਆਂ ਸਵਾਰੀਆਂ ਆਰਾਮ ਨਾਲ ਟਿਕਟ ਲੈ ਕੇ, ਕਿਰਾਇਆ ਦੇ ਕੇ, ਆਪਣੀ ਸੀਟ ਤੇ ਬੈਠ ਕੇ ਆਰਾਮ ਨਾਲ ਸਫ਼ਰ ਕਰਨ। ਇਹ ਅਸੀਂ ਮੰਗ ਕਰਦੇ ਹਾਂ, ਪਹਿਲਾਂ ਤੋਂ ਵੀ ਮੰਗਾਂ ਦੇ ਵਿੱਚ ਅਸੀਂ ਰੱਖਦੇ ਆਏ। ਮੰਗ ਪੱਤਰ ਅਸੀਂ ਤੁਹਾਨੂੰ ਜੇ ਸਮਾਂ ਮਿਲੇ ਤਾਂ ਅਸੀਂ ਦਿਖਾ ਵੀ ਸਕਦੇ ਹਾਂ ਕਿ ਅਸੀਂ 10,000 ਨਵੀਆਂ ਆਪਣੀ ਮਾਲਕੀ ਵਾਲੀਆਂ ਬੱਸਾਂ ਦੀ ਮੰਗ ਕਰਦੇ ਹਾਂ ਕਿ ਸਰਕਾਰ ਬੱਸਾਂ ਪਾਵੇ। ਅੱਜ ਰੂਟਾਂ, ਜੇ ਤੁਸੀਂ ਸੰਗਰੂਰ ਡਿਪੂ ਦਾ ਰੂਟਾ ਦੇਖੋ ਤਾਂ ਲਗਭਗ 70-80 ਦੇ ਕਰੀਬ ਇਦਾਂ ਦੇ ਰੂਟ ਨੇ ਜੋ ਗੱਡੀਆਂ ਨਾ ਹੋਣ ਕਰਕੇ ਮਿਸ ਪਏ ਨੇ। ਇੱਕ ਗੱਡੀ ਤਿੰਨ ਤਿੰਨ ਗੱਡੀਆਂ ਦਾ ਟਾਈਮ ਕਵਰ ਕਰਕੇ ਚੱਲਦੀ ਹੈ ਜੀ। ਜੇ ਉਸੇ ਤਿੰਨ ਟਾਈਮਾਂ ਦੇ ਵਿੱਚ ਤਿੰਨ ਗੱਡੀਆਂ ਜਾਣ ਤਾਂ ਰਸ਼ ਪੈਂਦਾ ਹੀ ਨਹੀਂ, ਸਵਾਰੀ ਆਰਾਮ ਨਾਲ ਸਫ਼ਰ ਕਰੂਗੀ। ਇਸ ਲਈ ਅਸੀਂ ਮੰਗ ਕਰਦੇ ਹਾਂ ਵੀ ਨਵੀਆਂ ਬੱਸਾਂ ਪਾਈਆਂ ਜਾਣ ਤਾਂ ਜੋ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਪਬਲਿਕ ਨੂੰ ਆਰਾਮ ਦੇ ਨਾਲ ਸਫ਼ਰ ਕਰਨਾ ਮਿਲ ਸਕੇ। ਜੋ ਆਪਣੀ ਨਾਕਾਮੀਆਂ ਮੈਨੇਜਮੈਂਟ ਤੇ ਸਰਕਾਰ ਦੀ, ਉਹ ਸਾਡੇ ਤੇ ਨਾ ਥੋਪੇ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਡਿਊਟੀ ਕਰਨੀ ਚਾਹੁੰਦੇ ਹਾਂ ਤੇ ਕਰ ਰਹੇ ਹਾਂ, ਪਰ ਸਾਨੂੰ ਬਦਨਾਮ ਕੀਤਾ ਜਾਂਦਾ ਡਰਾਈਵਰ ਕੰਡਕਟਰ ਨੂੰ।
ਤੁਸੀਂ ਕਿਹਾ ਵੀ ਕੰਡਕਟਰਾਂ ਤੇ ਜੁਰਮਾਨਾ ਨਹੀਂ ਹੋਣਾ ਚਾਹੀਦਾ ਸਵਾਰੀ ਤੇ ਜੁਰਮਾਨਾ ਹੋਵੇ।
ਜੀ, ਜੀ।
ਫਿਰ ਤਾਂ ਇਹਦਾ ਸਿੱਟਾ ਇਹ ਨਹੀਂ ਨਿਕਲੂਗਾ ਵੀ ਕੋਈ ਕੰਡਕਟਰ ਟਿਕਟ ਕੱਟੂਗਾ ਹੀ ਨਹੀਂ?
ਨਹੀਂ, ਨਹੀਂ।
ਜਾਂ ਇੱਕ ਇਹ ਵੀ ਆਉਂਦਾ ਕਿ ਕੰਡਕਟਰ ਪੈਸੇ ਤਾਂ ਲੈ ਲੈਂਦੇ ਸੀਗੇ ਪਹਿਲਾਂ ਤੇ ਟਿਕਟ ਨਹੀਂ ਦਿੰਦੇ ਸੀਗੇ।
ਮੈਂ ਤੁਹਾਡੀ ਜਾਣਕਾਰੀ ਲਈ ਇਹ ਦੱਸਣਾ ਚਾਹੁੰਦਾ ਜੀ ਵੀ ਜਿਹੜਾ ਇਹ ਭਰੀ ਗੱਡੀ ਦੇ ਵਿੱਚ ਹੁੰਦਾ ਕਿ ਕੰਡਕਟਰ ਨੇ ਪੈਸੇ ਵੀ ਨਹੀਂ ਲਏ ਹੁੰਦੇ ਸਵਾਰੀ ਤੋਂ, ਸਵਾਰੀ ਟਿਕਟ ਆਪ ਨਹੀਂ ਲੈਂਦੀ, ਉਹਦਾ ਜੁਰਮਾਨਾ ਭੁਗਤਣਾ ਪੈਂਦਾ। ਹਾਂ, ਜੇ ਕੰਡਕਟਰ ਨੇ ਪੈਸੇ ਲੈ ਕੇ ਟਿਕਟ ਨਹੀਂ ਦਿੱਤੀ, ਉਹ ਕੰਡਕਟਰ ਨੂੰ ਜੁਰਮਾਨਾ ਬਣਦਾ, ਕਰਨਾ ਚਾਹੀਦਾ। ਜੋ ਗਲਤ ਆ ਸੋ ਗਲਤ ਆ। ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਜੇ ਕਿਤੇ ਕੰਡਕਟਰ ਚੋਰ ਆ, ਵੀ ਕੰਡਕਟਰ ਨੇ ਟਿਕਟ ਪੈਸੇ ਲੈ ਲਏ ਸਵਾਰੀ ਤੋਂ ਬਟ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਉਸ ਤੇ ਕੰਡਕਟਰ ਤੇ ਜੋ ਕਾਰਵਾਈ ਜੋ ਬਣਦੀ ਆ ਉਹ ਕਰਨੀ ਚਾਹੀਦੀ ਆ। ਬਟ ਜਦੋਂ ਸਵਾਰੀ ਤੋਂ ਆਪਾਂ ਪੈਸੇ ਵੀ ਨਹੀਂ ਲਏ, ਸਵਾਰੀ ਆਰਾਮ ਨਾਲ ਚੁੱਪ ਕਰੀ ਬੈਠੀ ਆ ਭਰੀ ਬਾਤ ਵੀ ਮੈਨੂੰ ਕਿਹੜਾ ਕਿਸੇ ਨੇ ਪੁੱਛਣਾ, ਉਦੋਂ ਗੱਡੀ ਚੈੱਕ ਹੁੰਦੀ, ਉਦੋਂ ਵੀ ਸਵਾਰੀ ਨੂੰ ਜੁਰਮਾਨਾ ਨਹੀਂ ਕੀਤਾ ਜਾਂਦਾ। ਉਹਦੀ ਵੀ ਜੋ ਸਿੱਟਾ ਗਾ ਉਹ ਵੀ ਕੰਡਕਟਰ ਨੂੰ ਭੁਗਤਣਾ ਪੈਂਦਾ ਜੀ।
ਇਹ ਤੁਹਾਡਾ ਜਿਹੜਾ ਇਹ ਫੈਸਲਾ ਕਿ ਕਿੰਨੀਆਂ ਯੂਨੀਅਨਾਂ ਦਾ ਫੈਸਲਾ ਹੈ?
ਇਹ ਸਾਡੇ ਜੋ ਪੀਆਰਟੀਸੀ ਤੇ ਪੰਜਾਬ ਰੋਡਵੇਜ਼ 'ਚ ਜਿੰਨੇ ਕੰਟਰੈਕਟ ਤੇ ਆਊਟਸੋਰਸ ਦੇ ਮੁਲਾਜ਼ਮ ਨੇ, ਉਹਨਾਂ ਦਾ ਸਮੁੱਚਿਆਂ ਦਾ ਫੈਸਲਾ ਜੀ। ਪੀਆਰਟੀਸੀ ਦੇ ਵਿੱਚ ਪੰਜਾਬ roadways PUNBUS PRTC contract worker union 25/11 ਤੇ ਇੱਕ ਆਜ਼ਾਦ ਜਥੇਬੰਦੀ, ਇਹਨਾਂ ਦੋਨੇ ਜਥੇਬੰਦੀਆਂ ਵੱਲੋਂ ਇਸ ਫੈਸਲਾ ਲਿਆ ਗਿਆ ਹੈਗਾ। ਤੇ ਪਨਬੱਸ ਦੇ ਵਿੱਚ ਵੀ ਜਿੰਨੀਆਂ ਵੀ ਕੱਚੀਆਂ ਜਥੇਬੰਦੀਆਂ ਨੇ, ਜੋ ਆਊਟਸੋਰਸ ਤੇ ਕੰਟਰੈਕਟ ਤੇ ਜਿੰਨੇ ਮੁਲਾਜ਼ਮ ਕੰਮ ਕਰਦੇ, ਸਮੁੱਚੇ ਮੁਲਾਜ਼ਮਾਂ ਦਾ ਫੈਸਲਾ ਹੈਗਾ ਜੀ।
ਕਿੰਨੀਆਂ ਬੱਸਾਂ ਤੇ ਕੱਚੇ ਕੰਮ ਕਰਦੇ ਨੇ ਤੇ ਕਿੰਨੀਆਂ ਤੇ ਪੱਕੇ ਨੇ? ਜਿਹੜੀਆਂ 'ਚ ਪੱਕੇ ਨੇ ਫਿਰ ਉੱਥੇ ਉਹ ਪੂਰੀਆਂ ਓਵਰਲੋਡ ਲੈਂਦੇ ਨੇ?
ਨਹੀਂ, ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਜੀ ਕਿ ਦੋਨਾਂ ਅਦਾਰਿਆਂ ਦੇ ਵਿੱਚ ਪੱਕਾ ਰੈਗੂਲਰ ਸਟਾਫ ਬਹੁਤ ਨਾਮਾਤਰ ਆ, ਸਿਰਫ 5 ਜਾਂ 10% ਮੁਲਾਜ਼ਮ ਜਿਹੜੇ ਉਹ ਪੱਕੇ ਨੇ, ਬਾਕੀ ਜ਼ਿਆਦਾਤਰ ਸਾਰੇ ਮੁਲਾਜ਼ਮ ਹੀ ਕੱਚੇ ਨੇ। ਤੇ ਤੁਹਾਡੀ ਜਾਣਕਾਰੀ ਲਈ ਮੈਂ ਤੁਹਾਡੇ ਮਾਧਿਅਮ ਜ਼ਰੀਏ ਇਹ ਵੀ ਦੱਸਣਾ ਚਾਹੁੰਦਾ ਕਿ ਦੋਨਾਂ ਅਦਾਰਿਆਂ ਦੇ ਵਿੱਚ ਰੈਗੂਲਰ ਸਟਾਫ ਰੂਟ ਤੇ ਕੋਈ ਵੀ ਡਿਊਟੀ ਨਹੀਂ ਕਰਦੇ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਬਹੁਤ ਜ਼ਿਆਦਾ ਨੇ। ਉਹ ਕੋਈ ਕਿਸੇ ਅੱਡੇ ਤੇ ਲੱਗੇ ਹੋਏ ਨੇ ਜਾਂ ਕਿਸੇ ਅੰਦਰ ਸੀਟ ਤੇ ਬੈਠ ਕੇ ਕੰਮ ਕਰਦੇ ਨੇ। ਜੋ ਔਨ ਰੂਟ ਡਿਊਟੀ ਕਰਦੇ ਨੇ, ਉਹ ਕੱਚੇ ਮੁਲਾਜ਼ਮ ਹੀ ਕੰਮ ਕਰਦੇ ਨੇ ਸਾਰੇ।
ਕੱਚੇ ਮੁਲਾਜ਼ਮ ਨੂੰ ਸਰਕਾਰ ਕਿੰਨੀ ਤਨਖਾਹ ਦੇ ਰਹੀ ਹੈ ਇਸ ਟਾਈਮ?
ਕੱਚੇ ਮੁਲਾਜ਼ਮ ਨੂੰ ਕੱਟ ਕਟਾ ਕੇ ਜੀ 9000, 10,000। ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਆਪਸੀ ਪਾੜ ਦੇ ਆਪਸ ਨੂੰ ਪਾੜਨ ਦੇ ਲਈ ਉਹ ਅੰਗਰੇਜ਼ਾਂ ਵਾਲੀ ਨੀਤੀ ਅਪਣਾਈ ਹੋਈ ਆ ਅਦਾਰੇ ਨੇ, ਪਾੜੋ ਤੇ ਰਾਜ ਕਰੋ। ਸਾਨੂੰ ਵੀ ਅਲੱਗ-ਅਲੱਗ ਤਿੰਨ ਕੈਟਾਗਰੀਆਂ ਦੇ ਵਿੱਚ ਬਦਲਿਆ ਗਿਆ ਹੈਗਾ। ਜਦੋਂ ਕਿ ਸਾਡੀ ਪਹਿਲਾਂ ਤਨਖਾਹ 9 ਤੋਂ 9000 ਰੁਪਈਆ ਹੁੰਦੀ ਸੀ। ਜਦੋਂ ਕੈਪਟਨ ਦੀ ਸਰਕਾਰ ਸੀ, 9 ਦਿਨ ਦੀ ਹੜਤਾਲ ਕਰਕੇ ਕੈਪਟਨ ਸਾਹਿਬ ਨੇ ਸਾਡੀ 30% ਤਨਖਾਹ ਦੇ ਵਿੱਚ ਵਾਧਾ ਕਰਿਆ ਸੀਗਾ ਜੀ। ਉਹ ਚੋਂ ਕੱਟ ਕਟਾ ਕੇ ਸਾਡੀ 15,000 ਰੁਪਈਆ ਤਨਖਾਹ ਬਣ ਗਈ ਸੀ। ਉਸ ਤੋਂ ਬਾਅਦ ਜੋ ਆਜ਼ਾਦ ਵਾਲੇ ਜਥੇਬੰਦੀ ਦੇ ਸਾਡੇ ਸਾਥੀ ਨੇ, ਉਹਨਾਂ ਨੂੰ ਭਰਤੀ ਕੀਤਾ ਗਿਆ, ਉਹਨਾਂ ਨੂੰ 9000 ਤੇ ਭਰਤੀ ਕੀਤਾ ਗਿਆ ਜੀ। ਜਦੋਂ ਕਿਸੇ ਵੱਧ ਤਨਖਾਹ ਦੀ ਰਿਪੋਰਟ ਹੋ ਜਾਂਦੀ ਆ, ਉਹ ਤੋਂ ਜੁਰਮਾਨਾ ਵੀ ਭਰਵਾਇਆ ਜਾਂਦਾ, ਪਰ ਫਿਰ ਉਹਨੂੰ ਘੱਟ ਤਨਖਾਹ ਤੇ ਵੱਧ ਰੱਖਿਆ ਜਾਂਦਾ। ਜਦੋਂ ਉਦੋਂ 30% ਤਨਖਾਹ ਦੇ ਵਿੱਚ ਵਾਧਾ ਹੋਇਆ ਜੀ, ਸਾਡੇ ਐਡਵਾਂਸ ਬੁੱਕਰ ਵੀਰਾਂ ਨੂੰ ਉਹ ਵਾਧਾ ਨਹੀਂ ਦਿੱਤਾ ਗਿਆ ਜੀ। ਤੇ ਪੰਜਾਬ ਰੋਡਵੇਜ਼ ਦੇ ਵਿੱਚ ਜੋ ਡਾਟਾ ਐਂਟਰੀ ਆਪਰੇਟਰ ਸਾਥੀ ਨੇ, ਉਹਨਾਂ ਤੇ ਉਹ ਵਾਧਾ ਲਾਗੂ ਨਹੀਂ ਕੀਤਾ ਗਿਆ। ਸਾਨੂੰ ਇਹਨਾਂ ਨੇ ਆਪਸ ਦੇ ਵਿੱਚ ਪਾੜਨ ਦੇ ਲਈ ਤਨਖਾਹਾਂ ਦੇ ਵੀ ਤਿੰਨ ਕੈਟਾਗਰੀਆਂ ਬਣਾਈਆਂ ਨੇ। ਜੇ ਮੈਕਸੀਮਮ ਦੇਖੀਏ ਤਾਂ 15,000 ਆ, ਘੱਟ ਤੋਂ ਘੱਟ 9000 ਰੁਪਇਆ। ਅਸੀਂ 9, 10,000, 15,000 ਦੇ ਵਿੱਚ ਹੀ ਸਾਰੇ ਮੁਲਾਜ਼ਮ ਕੰਮ ਕਰਦੇ ਹਾਂ।
ਮਹਿਕਮੇ ਦੇ ਵਿੱਚ ਤੁਸੀਂ ਕਿਹਾ ਵੀ ਲੰਮੇ ਸਮੇਂ ਤੋਂ ਨਵੀਆਂ ਬੱਸਾਂ ਨਹੀਂ ਪਾਈਆਂ ਜਿਹੜੀਆਂ ਬੱਸਾਂ ਦਾ ਚੰਨੀ ਸਰਕਾਰ ਦੇ ਸਮੇਂ ਕਹਿੰਦੇ ਨੇ ਵੀ ਰਾਜਾ ਵੜਿੰਗ ਨਾਲ ਚੱਲਦਾ, ਬੱਸਾਂ ਦੀਆਂ ਬਾਡੀਆਂ ਬਾਹਰੋਂ ਬਣਵਾਉਣ ਦਾ, ਉਹ ਬੱਸਾਂ ਦਾ ਕੀ ਮਸਲਾ ਫਿਰ?
ਜੀ। ਜੀ, ਨਹੀਂ, ਮੈਂ ਦੇਖੋ ਇਸ ਮਸਲੇ ਵੱਲ ਨਹੀਂ ਜਾਣਾ ਚਾਹੁੰਦਾ ਵੀ ਕਿਹਨੇ ਖਾਧਾ ਕਿਹਨੇ ਨਾ ਖਾਧਾ।
ਨਹੀਂ, ਉਹ ਬੱਸਾਂ ਤਾਂ ਆਈਆਂ ਨੇ ਨਾ, ਰਾਜਾ ਵੜਿੰਗ ਦੇ ਸਮੇਂ।
ਹਾਂ, ਬੱਸਾਂ ਆਈਆਂ ਨੇ ਕਾਂਗਰਸ ਸਰਕਾਰ ਵੇਲੇ ਆਈਆਂ ਨੇ ਜੀ।
ਹਾਂ, ਚੰਨੀ ਸਰਕਾਰ, ਚੰਨੀ ਸੀਗੀ।
ਹਾਂ, ਚੰਨੀ ਦੀ ਸਰਕਾਰ ਵੇਲੇ ਆਈਆਂ ਨੇ, ਬਟ 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਆਈ ਆ, ਲਗਭਗ ਸਾਡੇ ਅਦਾਰੇ ਦੇ ਵਿੱਚ 400 ਦੇ ਬੱਸ ਕਰੀਬ ਕੰਡਮ ਹੋਈ ਆ, ਪਰ ਇੱਕ ਵੀ ਬੱਸ ਨਵੀਂ ਨਹੀਂ ਪਾਈ ਗਈ। ਜੇ ਪਾਈਆਂ ਗਈਆਂ ਨੇ ਕੁਛ ਕੁ ਨਾਮਾਤਰ ਬੱਸਾਂ, ਤਾਂ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਈਆਂ ਗਈਆਂ ਨੇ। ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਆਪਣੀ ਮਾਲਕੀ ਵਾਲੀਆਂ ਬੱਸਾਂ ਪਾਵੇ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਕਿਲੋਮੀਟਰ ਸਕੀਮ ਦੀ ਬੱਸ ਕੀ ਆ। ਫਰਜ਼ ਕਰੋ ਤੁਸੀਂ ਬੱਸ ਲੈ ਲਈ ਨਵੀਂ, ਤੁਸੀਂ ਨਵੀਂ ਲੈ ਕੇ ਬੱਸ 5 ਸਾਲ ਦੇ ਕੰਟਰੈਕਟ ਤੇ ਮਹਿਕਮੇ ਨੂੰ ਦੇਤੀ, ਉਹਦੇ ਤੇ ਡਰਾਈਵਰ ਵੀ ਤੁਹਾਡਾ, ਰਿਪੇਅਰ ਵੀ ਤੁਹਾਡੀ ਆ। ਮਹਿਕਮੇ ਨੇ ਤੁਹਾਨੂੰ ਪਰ ਕਿਲੋਮੀਟਰ ਦੇ ਹਿਸਾਬ ਨਾਲ ਡੀਜ਼ਲ ਦੇ ਦੇਣਾ ਤੇ ਜਿੰਨੇ ਕਿਲੋਮੀਟਰ ਤੁਹਾਡੀ ਗੱਡੀ ਇੱਕ ਮਹੀਨੇ ਦੇ ਵਿੱਚ ਕਰੂਗੀ, ਉਹਦੇ ਨਾਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਚੈੱਕ ਬਣਾ ਕੇ ਦੇ ਦੇਣਾ। ਬਟ ਉਹਦੇ 'ਚ ਕੀ ਆ, 5 ਸਾਲ ਬਾਅਦ ਜਦੋਂ ਤੁਹਾਡੀ ਗੱਡੀ ਨਾਲ ਤਾਂ ਤੁਸੀਂ ਗੱਡੀ ਫ੍ਰੀ ਕਰਾ ਗਏ, ਕਰੋੜਾਂ ਰੁਪਈਆ ਤੁਸੀਂ ਮੁਨਾਫਾ ਵੀ ਲੈ ਗਏ, 5 ਸਾਲ ਬਾਅਦ ਗੱਡੀ ਵੀ ਤੁਸੀਂ ਲੈ ਗਏ। ਜੇ ਮਹਿਕਮਾ ਆਪਣੀ ਮਾਲਕੀ ਵਾਲੀ ਬੱਸ ਪਾਊਗਾ ਜੀ, ਤਾਂ 15 ਸਾਲ ਉਹ ਗੱਡੀ ਮਹਿਕਮੇ ਕੋਲੇ ਕੰਮ ਕਰੂਗੀ, ਇੱਕ ਡਰਾਈਵਰ ਨੂੰ ਨੌਕਰੀ ਮਿਲੂਗੀ, ਇੱਕ ਗੱਡੀ ਦੇ ਪਿੱਛੇ ਦੋ ਵਰਕਸ਼ਾਪ ਦੇ ਸਾਥੀ ਭਰਤੀ ਕੀਤੇ ਜਾਣਗੇ, ਰੁਜ਼ਗਾਰ ਮੁਹੱਈਆ ਹੋਊਗਾ। ਬਟ ਜਦੋਂ ਪ੍ਰਾਈਵੇਟ ਗੱਡੀ ਪਾਈ ਜਾਂਦੀ ਹੈ ਮਿਲੀ ਭੁਗਤ ਦੇ ਨਾਲ, ਉਹ ਗੱਡੀ 350 ਰੁਪਏ, 350 ਕਿਲੋਮੀਟਰ ਪਰ ਡੇ ਦੇ ਹਿਸਾਬ ਨਾਲ ਉਹਦਾ ਟੈਂਡਰ ਹੁੰਦਾ, ਬਟ ਅਫਸਰਾਂ ਤੇ ਮਾਲਕਾਂ ਦੀ ਮਿਲੀ ਭੁਗਤ ਨਾਲ ਉਸ ਗੱਡੀ ਨੂੰ 500-500 ਕਿਲੋਮੀਟਰ ਕਰਾਇਆ ਜਾਂਦਾ ਜੀ ਲੈ ਦੇ ਕੇ, ਤੇ ਉਹਦਾ ਵੱਧ ਤੋਂ ਵੱਧ ਚੈੱਕ ਮੁਨਾਫਾ ਪ੍ਰਾਈਵੇਟ ਆਪਰੇਟਰਾਂ ਨੂੰ ਜਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਂਦਾ ਜੀ। 5 ਸਾਲ ਉਹ ਗੱਡੀ ਦਾ ਮਾਲਕ ਨਾਲੇ ਤਾਂ ਮਹਿਕਮੇ ਨੂੰ ਚੂਨਾ ਲਾ ਕੇ ਗੱਡੀ ਫ੍ਰੀ ਕਰਾ ਕੇ ਲੈ ਜਾਂਦਾ ਜੀ, ਨਾਲੇ ਲੱਖਾਂ ਰੁਪਏ ਦਾ ਮੁਨਾਫਾ ਲੈ ਜਾਂਦਾ ਜੀ। 5 ਸਾਲ ਬਾਅਦ ਉਹ ਗੱਡੀ ਵੀ ਲੈ ਜਾਂਦਾ। ਮਹਿਕਮਾ ਜਿੱਥੇ ਅੱਜ ਸੀ, 5 ਸਾਲ ਬਾਅਦ ਫੇਰ ਉੱਥੇ ਹੀ ਆ ਕੇ ਰੁਕ ਜਾਂਦਾ ਗਾ। ਅਸੀਂ ਮੰਗ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ ਵੀ 10,000 ਆਪਣੀ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ। ਉਹਦੇ ਤੇ 10,000 ਤਾਂ ਮੰਨ ਲਓ ਡਰਾਈਵਰ ਦੀ ਪੋਸਟ ਖੁੱਲ੍ਹ ਗਈ, ਦੋ ਇੱਕ ਗੱਡੀ ਦੇ ਮਗਰ ਵਰਕਸ਼ਾਪ ਦੀ ਪੋਸਟਾਂ ਨਿਕਲਦੀਆਂ ਨੇ, ਨਾਲੇ ਉਹ ਗੱਡੀ, ਇੱਕ ਗੱਡੀ ਅੱਜ ਜੇ ਪਾਈ ਆ ਤਾਂ 15 ਸਾਲ ਦੇ ਲਈ ਉਹ ਮਹਿਕਮੇ ਦੇ ਲਈ ਕੰਮ ਕਰੂਗੀ। ਜੋ ਅੱਜ ਬੈਨੀਫਿਟ ਪ੍ਰਾਈਵੇਟ ਮਾਲਕ ਨੂੰ ਦਿੱਤਾ ਜਾਂਦਾ, ਉਹ ਬੈਨੀਫਿਟ ਕਿਉਂ ਨਾ ਮਹਿਕਮੇ ਦੇ ਵਿੱਚ ਆਪਣੇ ਕੋਲ ਰੱਖਿਆ ਜਾਵੇ।
ਜਿਹੜਾ ਤੁਹਾਡਾ ਇਹ ਫੈਸਲਾ, ਇਹ ਵੀ ਤਾਂ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਮੁਨਾਫਾ ਦੇਣ ਵਾਲਾ ਹੈਗਾ। ਉਹ ਤਾਂ ਓਵਰਲੋਡ ਗੱਡੀਆਂ ਚੱਕ ਰਹੇ ਨੇ, ਉਹ ਤਾਂ ਓਵਰਲੋਡ ਸਵਾਰੀਆਂ ਚੱਕ ਰਹੇ ਨੇ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹਦੇ 'ਚ ਅਸੀਂ ਕੋਈ ਵੀ ਪ੍ਰਾਈਵੇਟ ਨੂੰ ਮੁਨਾਫਾ ਨਹੀਂ ਦਿੰਦੇ ਜੀ, ਠੀਕ ਆ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਆ। ਅਦਾਰੇ ਨੇ ਜਾਂ ਸਰਕਾਰ ਨੇ ਲਾ ਲਓ, ਸਰਕਾਰ ਨੇ ਆਰਟੀਓ ਡੀਟੀਓ ਦੀਆਂ ਪੋਸਟਾਂ ਬਣਾਈਆਂ ਨੇ, ਉਹਨਾਂ ਨੂੰ ਲੱਖਾਂ ਰੁਪਏ ਦੀ ਤਨਖਾਹ ਦਿੱਤੀ ਜਾਂਦੀ ਹੈ ਜੀ, ਉਹ ਕਿਉਂ ਨਹੀਂ ਉਹਨਾਂ ਦਾ ਚਲਾਨ ਕਰਦੇ ਓਵਰਲੋਡ ਗੱਡੀਆਂ ਦਾ? ਸਾਡੇ ਟਰਾਂਸਪੋਰਟ ਮੰਤਰੀ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿੰਦੇ ਮੈਂ ਪ੍ਰਾਈਵੇਟ ਦਾ ਚਲਾਨ ਕਰਦਾ। ਹੁਣ ਕਿਉਂ ਨਹੀਂ ਕਰਦੇ ਪ੍ਰਾਈਵੇਟ ਦਾ ਚਲਾਨ? ਹੁਣ ਵੀ ਉਹਨਾਂ ਕੋਲ ਅਫਸਰ ਹੈਗੇ ਨੇ, ਆਰਟੀਓ ਹੈਗੇ ਨੇ, ਡੀਟੀਓ ਹੈਗੇ ਨੇ, ਰੋਡਾਂ ਤੇ ਖੜਾਉਣ, ਜਿਹੜੀ ਵੀ ਪ੍ਰਾਈਵੇਟ ਗੱਡੀ ਓਵਰਲੋਡ ਲੈ ਕੇ ਜਾਂਦੇ ਉਹਦਾ ਚਲਾਨ ਕੀਤਾ ਜਾਵੇ ਜੀ। ਦੂਜੀ ਗੱਲ ਮੁਨਾਫੇ ਦੀ, ਇੱਕ ਇੱਕ ਪ੍ਰਾਈਵੇਟ ਬੱਸ ਦੇ ਮੂਹਰੇ ਸਰਕਾਰੀ ਦੇ ਤਿੰਨ ਟਾਈਮ ਨੇ, ਗੱਡੀਆਂ ਨਾ ਹੋਣ ਕਰਕੇ ਉਹ ਤਿੰਨ ਟਾਈਮ ਨੂੰ ਇੱਕ ਗੱਡੀ ਕਵਰ ਕਰਦੀ ਆ, ਗੱਡੀ ਓਵਰਲੋਡ ਹੋ ਕੇ ਜਾਂਦੀ ਆ। ਜੇ ਉੱਥੇ ਉਹੀ ਤਿੰਨ ਗੱਡੀਆਂ ਚੱਲਣਗੀਆਂ ਤਾਂ ਪਿੱਛੇ ਸਵਾਰੀ ਬਚਦੀ ਓ ਨਹੀਂ। ਜੋ ਅੱਜ ਦੇ ਟਾਈਮ ਟੇਬਲ ਨੇ ਤੇ ਅੱਜ ਤੋਂ 10 ਸਾਲ ਪਹਿਲਾਂ ਦੇ ਟਾਈਮ ਟੇਬਲ ਨੇ, ਉਹਨਾਂ ਨੂੰ ਤੁਸੀਂ ਆਰਟੀਏ ਪਾ ਕੇ ਕਢਾ ਕੇ ਚੈੱਕ ਕਰ ਸਕਦੇ ਹੋ ਵੀ ਅੱਜ ਪ੍ਰਾਈਵੇਟ ਔਰ ਰੂਟ ਦੇ ਟਾਈਮ ਟੇਬਲ ਦੇ ਵਿੱਚ ਕਿੰਨੀਆਂ ਪ੍ਰਾਈਵੇਟਾਂ ਨੇ ਤੇ ਪਹਿਲਾਂ ਕਿੰਨੀਆਂ ਪ੍ਰਾਈਵੇਟਾਂ ਸੀ। ਮਿਲੀ ਭੁਗਤ ਕਰਕੇ ਵੱਡੇ ਵੱਡੇ ਅਫਸਰਾਂ ਨੇ ਆਪਣੇ ਲਿਹਾਜ਼ੀਆਂ ਦੀਆਂ ਨੂੰ ਉਹਨਾਂ ਨੂੰ ਟਾਈਮ ਟੇਬਲ ਬਣਾ ਕੇ ਦਿੱਤੇ ਨੇ, ਉਹਨਾਂ ਦੀ ਮਨਮਰਜ਼ੀ ਦੇ ਟਾਈਮ ਟੇਬਲ ਬਣਾ ਕੇ ਦਿੱਤੇ ਨੇ। ਪ੍ਰੋਫਿਟ ਇਹ ਦੇਣਾ ਚਾਹੁੰਦੇ ਨੇ ਪ੍ਰਾਈਵੇਟਾਂ ਨੂੰ, ਨਾ ਕਿ ਅਸੀਂ ਦੇਣਾ ਚਾਹੁੰਦੇ ਹਾਂ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਦੇ ਹਾਂ ਜੀ। ਸੋ ਉਹਦੇ ਲਈ ਵੀ ਸਾਨੂੰ ਦੋਸ਼ੀ ਠਹਿਰਾਇਆ ਜਾਂਦਾ ਵੀ ਇਹ ਪ੍ਰਾਈਵੇਟਾਂ ਦੇ ਹੱਕ ਦੇ ਵਿੱਚ ਭੁਗਤਦੇ ਨੇ। ਬਟ ਮੈਂ ਫਿਰ ਕਹਿਣਾ ਵੀ ਉਹ ਟਾਈਮ ਟੇਬਲ ਚੈੱਕ ਕਰਾਏ ਜਾਣ ਕਿ ਪ੍ਰਾਈਵੇਟ ਦੇ ਪਹਿਲਾਂ ਕਿੰਨੇ ਟਾਈਮ ਸੀ, ਅੱਜ ਕਿੰਨੇ ਟਾਈਮ ਨੇ, ਪਹਿਲਾਂ ਪ੍ਰਾਈਵੇਟ ਕਿੱਥੋਂ ਤੋਂ ਕਿੱਥੇ ਜਾਂਦੀ ਸੀ, ਅੱਜ ਕਿੱਥੋਂ ਤੋਂ ਕਿੱਥੇ ਜਾਂਦੀ ਆ। ਜਦ ਕਿ ਪਹਿਲਾਂ ਪ੍ਰਾਈਵੇਟ ਦੇ ਟਾਈਮ ਉਹ ਫਰਜ਼ ਕਰੋ ਲੁਧਿਆਣੇ ਤੱਕ ਦਾ, ਉਹ ਗੱਡੀ ਜਲੰਧਰ ਟੱਚ ਕਰਦੀ ਆ, ਇਧਰੋਂ ਪਟਿਆਲੇ ਤੱਕ ਦਾ ਉਹਨੂੰ ਰਾਜਪੁਰਾ ਟੱਚ ਕਰਾਇਆ ਜਾਂਦਾ। ਇਹ ਮਿਲੀ ਭੁਗਤ ਨਾਲ ਚੱਲਦਾ ਕੰਮ। ਜੇ ਪ੍ਰੋਪਰ ਟਾਈਮ ਟੇਬਲ ਦੇ ਹਿਸਾਬ ਨਾਲ ਗੱਡੀਆਂ ਚੱਲਣ, ਪ੍ਰਾਈਵੇਟਾਂ ਚੈੱਕ ਕੀਤੀਆਂ ਜਾਂ ਆਰਟੀਓ ਡਿਊਟੀ ਉਹਨਾਂ ਦੇ ਚਲਾਨ ਕਰਨ, ਤਾਂ ਕਿਵੇਂ ਕੀ ਮਤਲਬ ਹੈ ਕਿ ਉਹ ਪ੍ਰਾਈਵੇਟ ਵਾਲਾ ਮੁਨਾਫਾ ਲੈ ਜਾਏਗਾ ਜੀ?
ਆਮ ਪਬਲਿਕ ਦਾ ਜੋ ਕਹਿਣਾ ਹੈਗਾ ਕਿ ਮੈਨੇਜਮੈਂਟ ਤੇ ਮੁਲਾਜ਼ਮਾਂ ਦੇ ਰੌਲੇ ਦੇ ਵਿੱਚ ਪਿਸ ਆਮ ਪਬਲਿਕ ਰਹੀ ਆ। ਉਹ ਕਹਿੰਦੇ ਵੀ ਆਮ ਲੋਕ ਕਹਿੰਦੇ ਸਾਡਾ ਤਾਂ ਕੋਈ ਕਸੂਰ ਨਹੀਂ, ਕਿਸੇ ਨੇ ਜਾਣਾ ਹੁੰਦਾ, ਵਿਦਿਆਰਥੀਆਂ ਨੇ ਵੀ ਜਾਣਾ ਹੁੰਦਾ, ਬਜ਼ੁਰਗਾਂ ਨੇ, ਔਰਤਾਂ ਨੇ ਜਾਣਾ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ
ਔਰਤਾਂ ਨੂੰ ਤਾਂ ਪਾਸ ਦੇ ਆਧਾਰ ਕਾਰਡ ਕਰਕੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਸਰਕਾਰੀ ਬੱਸ 'ਤੇ ਜਾਇਆ ਜਾਵੇ।
ਜੀ। ਮੈਂ ਤੁਹਾਡੀ ਗੱਲ,
ਰੌਲਾ ਮੈਨੇਜਮੈਂਟ ਨਾਲ ਆ, ਸਜ਼ਾ ਆਮ ਪਬਲਿਕ ਨੂੰ, ਇਹ ਕਿਉਂ?
ਰੌਲਾ ਸਾਡਾ ਮੈਨੇਜਮੈਂਟ ਨਾਲ ਵੀ ਕੋਈ ਰੌਲਾ ਨਹੀਂ ਜੀ।
ਚਲੋ ਸਰਕਾਰ ਨਾਲ ਰੌਲਾ ਲਾ ਲਓ।
ਇੱਥੇ ਸਮਝਣ ਦੀ ਲੋੜ ਹੈ ਜੀ। ਅਸੀਂ ਕਿਸੇ ਰੌਲੇ 'ਚ ਨਹੀਂ ਪੈਂਦੇ, ਅਸੀਂ ਆਪਣੀ ਡਿਊਟੀ ਕਰਦੇ ਹਾਂ ਕਾਨੂੰਨ 'ਚ ਰਹਿ ਕੇ। ਸਾਨੂੰ ਇੱਕ ਵੀ ਤੁਸੀਂ ਉਹ ਕਹਿ ਦਿਓ ਜਾਂ ਕੋਈ ਅਫਸਰ ਆ ਕੇ ਕਹਿ ਦੇ, ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਦਿਓ ਵੀ ਓਵਰਲੋਡ ਗੱਡੀ ਕਰ ਲਓ, ਅਸੀਂ ਜ਼ਿੰਮੇਵਾਰ ਹਾਂ, ਅਸੀਂ ਕਰ ਲਾਂਗੇ, ਬਟ ਸਾਨੂੰ ਕੋਈ ਲਿਖ ਕੇ ਤਾਂ ਦੇਵੇ ਨਾ। ਜੇ ਫਰਜ਼ ਕਰੋ ਬੱਸ ਭਰੀ ਜਾ ਰਹੀ ਹੈ ਜੀ, ਪਿਛਲੀ ਬਾਰੀ ਦੇ ਵਿੱਚੋਂ ਸਵਾਰੀ ਡਿੱਗ ਕੇ ਸੱਟ ਖਾ ਲੈਂਦੀ ਆ ਜਾਂ ਰੱਬ ਨਾ ਕਰੇ ਸਵਾਰੀ ਦੀ ਡੈਥ ਹੋ ਜਾਂਦੀ ਹੈ ਜੀ, ਉਹ ਪਰਚਾ ਡਰਾਈਵਰ ਤੇ ਕੀਤਾ ਜਾਂਦਾ। ਕੀ ਡਰਾਈਵਰ ਆਪਣੀ ਸੀਟ ਤੋਂ ਆ ਕੇ ਧੱਕਾ ਦੇ ਕੇ ਚਲਾ ਗਿਆ ਜੀ? ਇਹਦੇ 'ਚ ਅਸੀਂ ਪਬਲਿਕ ਦੀ ਸੇਫਟੀ ਨੂੰ ਲੈ ਕੇ ਚੱਲਦੇ ਹਾਂ ਵੀ ਪਬਲਿਕ ਨੇ ਕਿਰਾਇਆ ਦਿੱਤਾ, ਜਿੰਨੀ ਕਿ ਸਾਡੇ ਮਾਂ ਪਿਓ ਨੂੰ ਸਾਡੀ ਜ਼ਿੰਦਗੀ ਜ਼ਰੂਰੀ ਆ, ਜੋ ਸਾਡੇ ਨਾਲ ਸਫ਼ਰ ਕਰਦਾ ਕਿਸੇ ਦਾ ਧੀ ਪੁੱਤ ਆ, ਉਹਦੀ ਵੀ ਜ਼ਿੰਦਗੀ ਉਨੀ ਹੀ ਜ਼ਰੂਰੀ ਆ। ਆਰਾਮ ਨਾਲ ਟਿਕਟ ਲਵੇ, ਆਰਾਮ ਨਾਲ ਸੀਟ ਤੇ ਬੈਠ ਕੇ ਸਫ਼ਰ ਕਰੇ, ਕਿਸੇ ਵੀ ਹਾਦਸੇ ਦਾ ਚਾਂਸ ਨਾ ਹੋਵੇ। ਬਟ ਸਰਕਾਰ ਗੱਡੀਆਂ ਪਾਵੇ ਤਾਂ ਜਿੰਨੀ ਵੀ ਪਬਲਿਕ ਅੱਜ ਹਰਾਸਮੈਂਟ ਹੋ ਰਹੀ ਆ, ਉਹਨਾਂ ਨੂੰ ਪੂਰੀ ਸਰਵਿਸ ਮਿਲੂਗੀ। ਇਹ 'ਚ ਘਾਟ ਸਾਡੀ ਨਹੀਂ, ਘਾਟ ਸਰਕਾਰ ਦੀ ਆ ਜਾਂ ਮੈਨੇਜਮੈਂਟ ਦੀ ਆ। ਗੱਡੀਆਂ 10,000 ਗੱਡੀਆਂ ਆਪਣੀ ਮਾਲਕੀ ਵਾਲੀਆਂ ਪਾਈਆਂ ਜਾਣ। ਮੈਂ ਪਹਿਲਾਂ ਹੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਿਆ ਗਾ ਵੀ 2 ਸਾਲ ਹੋ ਗਏ, ਇੱਕ ਵੀ ਗੱਡੀ ਸਰਕਾਰੀ ਆਪਣੀ ਮਾਲਕੀ ਵਾਲੀ ਨਹੀਂ ਪਾਈ ਗਈ। ਇੱਥੇ ਘਾਟ ਮੈਨੇਜਮੈਂਟ ਦੀ ਆ ਜਾਂ ਘਾਟ ਸਰਕਾਰ ਦੀ ਆ, ਸਾਡਾ ਕੋਈ ਕਸੂਰ ਨਹੀਂ। ਜੋ ਅੱਜ ਹਰਾਸਮੈਂਟ ਹੁੰਦੇ ਨੇ, ਮੈਂ ਪਹਿਲਾਂ ਵੀ ਦੱਸਿਆ ਵੀ ਉਹ ਕੋਈ ਬਾਹਰੋਂ ਨਹੀਂ ਆਏ ਹੋਏ, ਅਸੀਂ ਵੀ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਭਰਤੀ ਹੋਏ ਆ ਤੇ ਉਹਨਾਂ ਦੇ ਹੀ ਧੀ ਪੁੱਤ ਆ। ਸਾਨੂੰ ਵੀ ਦੁੱਖ ਆ ਜਦੋਂ ਹਰਾਸਮੈਂਟ ਹੁੰਦੇ ਨੇ, ਬਟ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜੋ ਕਾਨੂੰਨ 'ਚ ਰਹਿ ਕੇ ਕੰਮ ਕਰਨਾ ਤਾਂ ਕਾਨੂੰਨ 'ਚ ਰਹਿ ਕੇ ਹੀ ਕੀਤਾ ਜਾਵੇ। ਇਸ ਦਾ ਸਾਰੀ ਨਾਕਾਮੀ ਸਰਕਾਰ ਦੀ ਜਾਂ ਮੈਨੇਜਮੈਂਟ ਦੀ ਆ ਜੋ ਬੱਸਾਂ ਦੀ ਘਾਟ ਆ
ਜੇ ਕਨੈਕਟਰ ਦੇ ਸੰਬੰਧ ਜਿਹੜਾ ਕਾਨੂੰਨ ਬਣਿਆ ਅਤੇ ਜਿਹੜਾ ਹਿੱਟ ਐਂਡ ਰਨ ਕਾਨੂੰਨ ਆ, ਜੇ ਇਹ ਵਾਪਸ ਹੋ ਜਾਂਦੇ ਨੇ, ਫਿਰ ਤੁਸੀਂ ਪਹਿਲਾਂ ਦੀ ਤਰ੍ਹਾਂ ਓਵਰਲੋਡ ਚੱਕੋਗੇ?
ਜੀ। ਜੀ ਜੀ। ਨਹੀਂ, ਕੀ ਤੁਸੀਂ ਸਾਨੂੰ ਇਹ ਕਹਿ ਸਕਦੇ ਹੋ ਵੀ ਤੁਸੀਂ ਓਵਰਲੋਡ ਚੱਕੋ ਜੀ? ਕੀ ਸਾਨੂੰ ਮੈਨੇਜ ਨਹੀਂ, ਮੈਂ ਤੁਹਾਡੀ ਗੱਲ ਨਹੀਂ ਜੀ
ਨਹੀਂ, ਮੇਰਾ ਕੁਐਸਚਨ ਇਹ ਆ ਵੀ ਜਿਹੜਾ ਪਿੱਛੇ ਸਟੇਟਸ ਸੀਗਾ ਉਹ ਇਹਨਾਂ ਦੋ ਕਾਨੂੰਨਾਂ ਤੋਂ ਆਉਣ ਤੋਂ ਬਾਅਦ ਬਦਲਿਆ, ਵੀ ਫਿਰ ਦੁਬਾਰਾ ਪਹਿਲਾਂ ਵਾਲੇ ਸਟੇਟਸ ਤੇ?
ਜੀ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਿਲਕੁਲ ਨਹੀਂ। ਤੇ ਕਾਨੂੰਨ ਸਾਰਿਆਂ ਲਈ ਹੈ ਜੀ। ਠੀਕ ਹੈ, ਮੰਨਦੇ ਹਾਂ ਵੀ ਅਸੀਂ ਵੀ ਓਵਰਲੋਡ ਕਰਦੇ ਸੀਗੇ, ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਨ 2016 ਦੇ ਵਿੱਚ ਬੁਲੰਦ ਸਿੰਘ ਜੀ ਸੀਗੇ ਪੁਲਿਸ ਆਫੀਸਰ ਲੁਧਿਆਣੇ ਗਿੱਲ ਨਹਿਰ ਤੇ। ਸ਼ਾਮ ਨੂੰ ਮੈਂ 6, 6:30 ਵਜੇ ਚੱਲਿਆ ਸੀਗਾ ਲੁਧਿਆਣੇ ਤੋਂ ਸੰਗਰੂਰ ਲਈ। ਮੇਰੀ ਗੱਡੀ ਦੇ ਵਿੱਚ ਸਵਾਰੀਆਂ ਸੀਗੀਆਂ, ਲਾਈਨ ਲੱਗੀ ਹੋਈ ਸੀ, ਮੇਰੀ ਗੱਡੀ ਦਾ ਓਵਰਲੋਡ ਦਾ ਚਲਾਨ ਹੋਇਆ ਸੀਗਾ। ਮੇਰੀ ਗੱਡੀ ਇੱਕ ਦਿਨ PB 13 AL 7414 PRTC Sangrur depot ਦੀ ਬੱਸ ਆ। ਇੱਕ ਦਿਨ ਦੇ ਲਈ ਰਿਕਾਰਡ ਤੁਸੀਂ RTA ਪਾ ਕੇ ਕਢਾ ਕੇ ਚੈੱਕ ਕਰ ਸਕਦੇ ਹੋ। ਇੱਕ ਦਿਨ ਦੇ ਲਈ ਗੱਡੀ ਓਵਰਲੋਡ ਦੇ ਵਿੱਚ ਬੰਦ ਰਹੀ ਆ ਲੁਧਿਆਣੇ ਪੁਲਿਸ ਸਟੇਸ਼ਨ ਮਰਾਡੋ ਚੌਂਕੀ ਦੇ ਵਿੱਚ, ਜਦ ਕਿ ਉਹਦਾ ਦੂਸਰੇ ਦਿਨ 2500 ਰੁਪਈਆ ਜੁਰਮਾਨਾ ਮੈਂ ਆਪਣੀ ਜੇਬ ਦੇ ਵਿੱਚੋਂ ਭਰ ਕੇ ਗੱਡੀ ਛੁਡਾ ਕੇ ਲਿਆਇਆ ਸੀ। ਮੈਨੂੰ ਉਰੇ ਦੇ ਅਫਸਰਾਂ ਨੇ, ਸਾਡੇ ਸੰਗਰੂਰ ਡਿਪੂ ਦਿਆਂ ਨੇ ਕਿਹਾ ਸੀਗਾ ਵੀ ਤੁਸੀਂ ਭਰ ਕੇ ਲੈ ਆਓ, ਉਸ ਤੋਂ ਬਾਅਦ ਤੁਹਾਡਾ ਉਹ ਰਿਫੰਡ ਕਰਵਾ ਦਾਂਗੇ। ਬਟ 16 ਤੋਂ ਲੈ ਕੇ ਅੱਜ 23, ਅੱਜ 24 ਹੋ ਗਿਆ, ਮੇਰਾ ਉਹ 2500 ਰੁਪਈਆ ਰਿਫੰਡ ਨਹੀਂ ਹੋਇਆ, ਉਹ ਵੀ ਮੈਨੂੰ ਆਪਣੀ ਜੇਬ ਦੇ ਵਿੱਚੋਂ ਭਰਨਾ ਪਿਆਗਾ। ਇਸ ਲਈ ਅਸੀਂ ਕਦੇ ਨਹੀਂ ਚਾਹਾਂਗੇ ਵੀ ਕਾਨੂੰਨ ਨੂੰ ਹੱਥ 'ਚ ਲੈ ਕੇ ਡਿਊਟੀ ਕਰੀਏ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਡਿਊਟੀ ਕਰਨਾ ਚਾਹੁੰਦੇ ਹਾਂ। ਮੈਨੇਜਮੈਂਟ ਨਵੀਆਂ ਬੱਸਾਂ ਪਾਵੇ ਤੇ ਡਰਾਈਵਰ ਕੰਡਕਟਰ ਤੋਂ ਕਾਨੂੰਨ ਦੇ ਵਿੱਚ ਰੱਖ ਕੇ ਡਿਊਟੀ ਕਰਵਾਈ ਜਾਵੇ।
ਹਿੱਟ ਐਂਡ ਰਨ ਕਾਨੂੰਨ ਸੈਂਟਰ ਸਰਕਾਰ ਦਾ ਇਹਦੇ ਤੇ ਇਕੱਲਾ ਸਵਾਰੀਆਂ ਵਾਲੇ ਮਸਲੇ ਤੋਂ ਬਿਨਾਂ ਹੋਰ ਵੀ ਕਿਸੇ ਤਰ੍ਹਾਂ ਜਥੇਬੰਦੀ ਸੰਘਰਸ਼ ਕਰ ਰਹੀ ਆ?
ਜੀ, ਹਾਂਜੀ, ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਪਿੱਛੇ ਲੁਧਿਆਣੇ ਵਿਖੇ ਮੀਟਿੰਗ ਕੀਤੀ ਗਿਆ ਤੋਂ 5-4 ਦਿਨ ਪਹਿਲਾਂ, ਫਿਰ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਹੈਗਾ। ਜਿੰਨੀਆਂ ਵੀ ਟ੍ਰੇਡ ਜਥੇਬੰਦੀਆਂ ਨੇ ਜਾਂ ਟਰਾਂਸਪੋਰਟ ਦੀਆਂ ਜਥੇਬੰਦੀਆਂ ਨੇ ਜਾਂ ਕੁਝ ਹੋਰ ਵੀ ਜਥੇਬੰਦੀਆਂ ਨੇ, ਉਹਨਾਂ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਸਾਂਝੇ ਤੌਰ ਤੇ 16 ਫਰਵਰੀ ਨੂੰ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਗਿਆ ਜੀ, ਉਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਮੁਕੰਮਲ ਚੱਕਾ ਜਾਮ ਕਰਾਂਗੇ ਜੀ ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ।
ਬਾਈ ਜੀ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਸਨ ਬਾਈ ਸੁਖਜਿੰਦਰ ਸਿੰਘ ਜੀ ਤੇ ਜਿਨ੍ਹਾਂ ਨੇ ਵਿਸਥਾਰ ਦੇ ਵਿੱਚ ਇਹਨਾਂ ਵੱਲੋਂ, ਇਹਨਾਂ ਦੀ ਯੂਨੀਅਨ ਵੱਲੋਂ ਲਏ ਗਏ ਫੈਸਲੇ ਬਾਰੇ ਦੱਸਿਆ ਅਤੇ ਪੀਆਰਟੀਸੀ ਦੇ ਵਿੱਚ ਅੰਦਰ ਕੀ ਕੀ ਚੱਲ ਰਿਹਾ, ਸਰਕਾਰ ਤੇ ਮੈਨੇਜਮੈਂਟ ਦੇ ਲੈਵਲ ਤੇ ਕਿਸ ਤਰ੍ਹਾਂ ਦੀਆਂ ਫੇਲੀਅਰਸ ਨੇ, ਉਹਨਾਂ ਨੂੰ ਵੀ ਇਹਨਾਂ ਨੇ ਦੱਸਿਆ। ਬਾਕੀ ਤੁਸੀਂ ਇਹਨਾਂ ਦੇ ਪੱਖ ਨੂੰ ਸੁਣਨ ਤੋਂ ਬਾਅਦ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।